ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਤੋਂ ਲੈ ਕੇ ਚੌਵੀ ਮਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਮੀਂਹ ਦਾ ਅਲਰਟ ਜਾਰੀ ਹੋ ਚੁੱਕਿਆ ਹੈ। ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹੁਣ ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਵੀ ਦੇ ਰਹੀ ਹੈ, ਜੋ ਕਿ ਲਗਾਤਾਰ ਬੱਦਲਵਾਈ ਸਿਸਟਮ ਹੁਣ ਪੰਜਾਬ ਵੱਲ ਕੂਚ ਕਰ ਰਹੇ ਨੇ। ਇਹ ਲਗਭਗ ਹਿਮਾਚਲ ਵੱਲੋਂ ਪੰਜਾਬ ਦੇ ਦੁਆਬੇ ਦੇ ਰੀਜਨ ਵਿੱਚ ਐਂਟਰ ਹੋ ਚੁੱਕੇ ਨੇ। ਪਠਾਨਕੋਟ ਤੋਂ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ, ਨਵਾਂਸ਼ਹਿਰ, ਰੂਪਨਗਰ ਤੇ ਕੁਰਾਲੀ, ਮੋਹਾਲੀ, ਮੋਰਿੰਡਾ ਵਿੱਚ ਇਹ ਸਿਸਟਮ ਐਂਟਰ ਕਰ ਚੁੱਕਿਆ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਗੱਲ ਕਰਦੇ ਹਾਂ ਹੁਣ ਮੀਂਹ ਦੇ ਹਾਲਾਤ ਦੇ ਵਿੱਚ ਅਲਰਟ ਜਾਰੀ ਹੋਏ ਨੇ। ਮੌਸਮ ਵਿਭਾਗ ਵੱਲੋਂ ਲਗਾਤਾਰ ਛੇ ਦਿਨ ਵਾਸਤੇ ਹੁਣ ਮੀਂਹ ਦਾ ਅਲਰਟ ਜਾਰੀ ਕਰ ਦਿੱਤਾ ਗਿਆ। ਲਗਾਤਾਰ ਮੀਂਹ ਦੀ ਸੰਭਾਵਨਾ ਤਾਂ ਹੈ, ਪਰ ਕੋਈ ਬਹੁਤ ਅਜਿਹਾ ਵੀ ਨਹੀਂ ਹੈ ਕਿ ਬਹੁਤ ਤਕੜਾ ਸਿਸਟਮ ਹੋਵੇਗਾ। ਹਲਕੇ ਦਰਮਿਆਨੇ ਸਿਸਟਮ ਉੱਪਰ ਨੀਚੇ ਹੁੰਦੇ ਰਹਿਣਗੇ, ਨਾਲ ਦੀ ਨਾਲ ਸਿਸਟਮ ਜਿਹੜੇ ਨੇ ਉਹ ਬਦਲੀ ਵੀ ਹੁੰਦੇ ਰਹਿਣਗੇ। ਕੀ ਹਾਲਾਤ ਬਣਨਗੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸ਼ੇਅਰ ਕਰਦੇ ਹਾਂ। ਹੁਣ ਦੇਖਦੇ ਹਾਂ ਜੀ ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਏ ਨੇ। ਮੌਸਮ ਵਿਭਾਗ ਦੇ ਤਾਜ਼ਾ ਅਲਰਟ ਤੁਹਾਡੇ ਸਾਹਮਣੇ ਨੇ, ਜਿਹਦੇ ਵਿੱਚ ਲਗਾਤਾਰ ਉੱਨੀ ਤੋਂ ਹੁਣ ਚੌਵੀ ਮਈ ਤੱਕ ਅਗਰ ਗੱਲ ਕੀਤੀ ਜਾਵੇ ਤਾਂ ਆਈਸੋਲੇਟਡ ਮੌਸਮ ਯਾਨੀ ਕਿ ਮੀਂਹ ਰਹਿਣ ਦੀ ਉਮੀਦ ਦਾ ਖਦਸ਼ਾ ਜ਼ਾਹਿਰ ਕੀਤਾ ਗਿਆ ਹੈ। ਹੁਣ ਅਲਰਟ ਦੀ ਗੱਲ ਕੀਤੀ ਜਾਵੇ ਤਾਂ ਯੈਲੋ ਅਲਰਟ ਜਾਰੀ ਹੈ ਜੀ। ਯੈਲੋ ਅਲਰਟ ਦੇ ਮੁਤਾਬਕ ਤੁਸੀਂ ਦੇਖੋਗੇ ਉੱਨੀ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਚਾਲੀ ਤੋਂ ਪੰਜਾਹ ਕਿਲੋਮੀਟਰ ਦੀ ਹਵਾਵਾਂ, ਗਰਜ ਚਮਕ, ਗੜੇਮਾਰੀ ਵੀ ਹੋ ਸਕਦੀ ਹੈ ਕਿਸੇ ਕਿਸੇ ਇਲਾਕੇ ਵਿੱਚ। ਧੂੜ ਭਰੀਆਂ ਹਨਾਰੀਆਂ ਹਨੇਰੀਆਂ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਕਿਹੜੇ ਕਿਹੜੇ ਇਲਾਕਿਆਂ ਵਿੱਚ ਮੀਂਹ ਦੇ ਹਾਲਾਤ ਨੇ ਤਾਂ ਫਿਲਹਾਲ ਉੱਨੀ ਤਰੀਕ ਤੇ ਵੀਹ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਵਿੱਚ ਹੀ ਮੀਂਹ ਦੇ ਹਾਲਾਤ ਨੇ। ਇੱਕੀ ਤਰੀਕ ਨੂੰ ਇਹ ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਪੈਂਦਾ ਦਿਖਾਈ ਦੇਵੇਗਾ। ਮਾਲਵੇ ਦੀ ਬੈਲਟ ਵੱਲ ਇਸ ਦਾ ਅਸਰ ਜ਼ਿਆਦਾ ਹੋਵੇਗਾ, ਦੁਆਬੇ ਵਿੱਚ ਵੀ ਥੋੜ੍ਹਾ ਬਹੁਤਾ ਅਸਰ ਹੋਵੇਗਾ। ਇੱਕੀ ਤਰੀਕ ਨੂੰ ਸਿਸਟਮ ਕਮਜ਼ੋਰ ਹੈ, ਪਰ ਬਾਈ, ਤੇਈ, ਚੌਵੀ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੱਡਾ ਖੁਲਾਸਾ ਹਾਲੇ ਨਹੀਂ ਹੋਇਆ। ਬੇਸ਼ੱਕ ਤੀਹ ਤੋਂ ਚਾਲੀ ਕਿਲੋਮੀਟਰ ਦੀਆਂ ਤੇਜ਼ ਹਵਾਵਾਂ, ਮੀਂਹ ਹਨੇਰੀ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਪਰ ਵੱਡਾ ਖੁਲਾਸਾ ਕੋਈ ਨਹੀਂ ਕੀਤਾ ਗਿਆ ਮੌਸਮ ਵਿਭਾਗ ਵੱਲੋਂ। ਮੇਨ ਇੱਕੀ ਤਰੀਕ ਤੱਕ ਦਾ ਖੁਲਾਸਾ ਜੇ ਕੀਤਾ ਗਿਆ, ਕਿਉਂਕਿ ਗਰਮੀਆਂ ਦੇ ਮੌਸਮ ਦੇ ਵਿੱਚ ਲੰਬੀ ਜਾਣਕਾਰੀ, ਕੋਈ ਲੰਬੀ ਪ੍ਰੈਡਿਕਸ਼ਨ ਕਰਨਾ ਥੋੜ੍ਹੀ ਜਿਹੀ ਮੌਸਮ ਵਿਭਾਗ ਵਾਸਤੇ ਵੀ ਔਖਾ ਹੋ ਜਾਂਦਾ ਹੈ, ਕਿਉਂਕਿ ਹੁਣ ਇਸ ਸਮੇਂ ਜਿਹੜੇ ਤਾਪਮਾਨ ਨੇ ਉਹ ਚਾਲੀ ਤੋਂ ਲੈ ਕੇ ਚੁਤਾਲੀ ਡਿਗਰੀ ਤੱਕ ਪੰਜਾਬ ਦੇ ਵਿੱਚ ਦੇਖੇ ਜਾ ਰਹੇ ਨੇ। ਤੁਹਾਡੇ ਇਲਾਕੇ ਵਿੱਚ ਤਾਪਮਾਨ ਦੇ ਕੀ ਹਾਲਾਤ ਨੇ, ਤੁਸੀਂ ਉਹ ਵੀ ਕਮੈਂਟ ਕਰ ਸਕਦੇ ਹੋ। ਕਿਉਂਕਿ ਹੁਣ ਲਗਾਤਾਰ ਗਰਮੀ ਦਾ ਮਾਹੌਲ ਹੈ, ਹਵਾ ਹੁਣ ਪੂਰਬ ਦਿਸ਼ਾ ਤੋਂ ਚੱਲਣੀ ਸ਼ੁਰੂ ਹੋ ਚੁੱਕੀ ਹੈ। ਹਵਾ ਪੂਰਬ ਦਿਸ਼ਾ ਤੋਂ ਚੱਲ ਰਹੀ ਹੈ, ਜਿਸ ਦੇ ਕਾਰਨ ਨਮੀ ਦੀ ਮਾਤਰਾ ਵਧੇਗੀ। ਨਮੀ ਦੀ ਮਾਤਰਾ ਵਧਣ ਦੇ ਕਾਰਨ ਅਚਾਨਕ ਗਰਜ ਚਮਕ ਹੋਣ ਦੇ ਹਾਲਾਤ ਨੇ। ਜ਼ਿਆਦਾਤਰ ਪੰਜਾਬ ਦੇ ਵਿੱਚ ਜਿਹੜੇ ਮੀਂਹ ਦੇਖੇ ਜਾਣਗੇ ਉਹ ਬਾਅਦ ਦੁਪਹਿਰ ਤੋਂ ਲੈ ਕੇ ਰਾਤ ਦੇ ਵਿਚਕਾਰ ਹੋਣਗੇ, ਕਿਉਂਕਿ ਇਸ ਸਮੇਂ ਦਬਾਅ ਵਾਲਾ ਖੇਤਰ ਘੱਟ ਹੁੰਦਾ ਹੈ। ਨਮੀ ਵਾਲੀ ਹਵਾਵਾਂ ਜਦੋਂ ਗਰਮ ਇਲਾਕੇ ਵਿੱਚ ਆਉਂਦੀਆਂ ਨੇ ਤਾਂ ਮੀਂਹ ਦੇ ਹਾਲਾਤ ਅਕਸਰ ਹੀ ਦੇਖੇ ਜਾਂਦੇ ਨੇ, ਅਤੇ ਹੁਣ ਮੀਂਹ ਦੇ ਹਾਲਾਤ ਜਿਹੜੇ ਨੇ ਆਉਂਦੇ ਦਿਨਾਂ ਵਿੱਚ ਜ਼ਰੂਰ ਦੇਖੇ ਜਾਣਗੇ, ਜਿਨ੍ਹਾਂ ਬਾਰੇ ਤੁਹਾਨੂੰ ਅਸੀਂ ਅਲਰਟ ਪਹਿਲਾਂ ਹੀ ਦੇ ਚੁੱਕੇ ਹਾਂ। ਇਸ ਤੋਂ ਇਲਾਵਾ ਕੋਈ ਨਵਾਂ ਅਲਰਟ ਜਾਰੀ ਹੁੰਦਾ ਹੈ, ਕਿਉਂਕਿ ਹੁਣ ਸਮੇਂ-ਸਮੇਂ 'ਤੇ ਮੌਸਮ ਬਦਲਦੇ ਰਹਿੰਦੇ ਨੇ, ਅਗਰ ਕੋਈ ਨਵਾਂ ਮੌਸਮ ਦਾ ਅਲਰਟ ਜਾਰੀ ਹੁੰਦਾ ਹੈ ਤਾਂ ਉਹ ਜਾਣਕਾਰੀ ਵੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ ਜੀ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।